ਅੰਮ੍ਰਿਤ ਵੇਲੇ ਦੇ ਬਾਰੇ ਸੰਗਤਾਂ ਦੇ ਬਹੁਤ ਸਾਰੇ ਸਵਾਲ ਹੁੰਦੇ ਨੇ ਅਤੇ ਵੱਖੋ ਵੱਖ ਤਰੀਕੇ ਨਾਲ ਪੁੱਛੇ ਜਾਂਦੇ ਨੇ ਅਤੇ ਕਈ ਆਪਣੇ ਵਿਚਾਰਾਂ ਅਨੁਸਾਰ ਦੱਸ ਵੀ ਦਿੰਦੇ ਨੇ ਕਿ ਜੇ ਤੁਸੀਂ ਇਸ ਤਰੀਕੇ ਨਾਲ ਉੱਠੋਗੇ ਤਾਂ ਤੁਹਾਡਾ ਅੰਮ੍ਰਿਤ ਵੇਲਾ ਬਣ ਜਾਵੇਗਾ। ਉਹ ਕਿਹੜਾ ਤਰੀਕਾ ਹੈ ਜਿਸ ਉੱਪਰ ਅਮਲ ਕਰਕੇ ਅਸੀਂ ਅੰਮ੍ਰਿਤ ਵੇਲਾ ਸਾਂਭ ਸਕਦੇ ਹਾਂ? ਇਹ ਨੁਕਤਾ ਸੁਣ ਕੇ ਛੱਡ ਨਾ ਦਿਓ। ਜੇ ਇਸ ਨੁਕਤੇ ਨੂੰ ਆਪਣੀ ਜ਼ਿੰਦਗੀ ਵਿੱਚ ਅਜ਼ਮਾਓਗੇ ਤਾਂ ਹੀ ਤੁਸੀਂ ਸਵੇਰੇ ਜਲਦੀ, ਮਤਲਬ ਕਿ ਅੰਮ੍ਰਿਤ ਵੇਲੇ ਉੱਠ ਸਕੋਗੇ। ਜੇ ਵੇਖਿਆ ਜਾਵੇ ਤਾਂ ਅੰਮ੍ਰਿਤ ਵੇਲਾ ਪਰਮਾਤਮਾ ਦੀ ਦਾਤ ਹੈ ਅਤੇ ਇਹ ਕਿਸਮਤ ਵਾਲਿਆਂ ਨੂੰ ਹੀ ਮਿਲਦੀ ਹੈ। ਮਤਲਬ ਕਿ ਜੋ ਲੋਕ ਉੱਦਮ ਕਰਦੇ ਹਨ, ਉੱਦਮ ਕਰਨ ਵਾਲਿਆਂ ਨੂੰ ਪਰਮਾਤਮਾ ਸਾਰੀਆਂ ਬਖਸ਼ਿਸ਼ਾਂ ਕਰਦੇ ਹਨ। ਸਾਇੰਸ ਦੇ ਅਨੁਸਾਰ ਆਪਣੇ ਸਰੀਰ ਨੂੰ ਸੱਤ ਤੋਂ ਅੱਠ ਘੰਟੇ ਦੀ ਨੀਂਦ ਬਹੁਤ ਹੁੰਦੀ ਹੈ। ਭਾਵ ਜੇਕਰ ਅਸੀਂ ਸਾਢੇ ਦਸ ਸੌਂਦੇ ਹਾਂ ਤਾਂ ਡੇਢ ਵਜੇ ਤੱਕ ਦਾ ਸਮਾਂ ਆਪਣੀ ਨੀਂਦ ਲਈ ਬਹੁਤ ਹੁੰਦਾ ਹੈ। ਜੇ ਅਸੀਂ ਅਲਾਰਮ ਲਗਾ ਕੇ ਸੁੱਤੇ ਹਾਂ, ਉਸ ਤੋਂ ਬਾਅਦ ਅਲਾਰਮ ਬੰਦ ਕਰਕੇ ਵੀ ਅਸੀਂ ਹੋਰ ਸੌਣ ਲੱਗਦੇ ਹਾਂ ਤਾਂ ਇਹ ਸਰੀਰ ਦਾ ਆਲਸ ਹੈ ਕਿ ਅਜੇ ਰਾਤ ਹੈ, ਹੋਰ ਸੌਂ ਜਾਓ। ਇਹ ਸਾਡੇ ਸਰੀਰ ਦਾ ਵਹਿਮ ਹੈ ਅਤੇ ਇਹ ਦਲਿੱਦਰ ਹੈ। ਨੁਕਤਾ ਇਹ ਹੈ ਕਿ ਸ਼ਾਮ ਟਾਈਮ ਪ੍ਰਸ਼ਾਦਾ ਘੱਟ ਛਕਣਾ ਚਾਹੀਦਾ ਹੈ ਅਤੇ ਟਾਈਮ ਨਾਲ ਛਕਣਾ ਚਾਹੀਦਾ ਹੈ ਅਤੇ ਜਿੰਨੀ ਛੇਤੀ ਹੋ ਸਕੇ, ਭਾਵ ਸਾਢੇ ਦਸ ਤੱਕ ਸਾਨੂੰ ਸੌਂ ਜਾਣਾ ਚਾਹੀਦਾ ਹੈ। ਇੰਝ ਕਰਕੇ ਦੇਖਿਓ, ਰਾਤ ਨੂੰ ਡੇਢ ਵਜੇ ਤੁਹਾਡੀ ਅੱਖ ਆਪਣੇ ਆਪ ਖੁੱਲ੍ਹ ਜਾਵੇਗੀ ਅਤੇ ਤੁਸੀਂ ਫਰੈਸ਼ ਅਤੇ ਬਿਨਾਂ ਕਿਸੇ ਥਕਾਵਟ ਵਾਲਾ ਸਰੀਰ ਮਹਿਸੂਸ ਕਰੋਗੇ। ਅਤੇ ਸਾਨੂੰ ਆਪਣੇ ਆਪ ਨਾਲ ਇੱਕ ਪ੍ਰੋਮਿਸ ਕਰਨੀ ਚਾਹੀਦੀ ਹੈ ਕਿ ਮੈਂ ਆਪਣੇ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਆਪਣੀ ਹਾਜ਼ਰੀ ਲਗਵਾਉਣੀ ਹੈ। ਆਪਾਂ ਨੂੰ ਇਹ ਇੱਕ ਰੂਟੀਨ ਸੈੱਟ ਕਰਨੀ ਚਾਹੀਦੀ ਹੈ। ਇਹ ਪ੍ਰੋਮਿਸ ਕਰੋ ਆਪਣੇ ਆਪ ਨਾਲ ਕਿ ਜੇਕਰ ਅੱਜ ਮੈਂ ਅੰਮ੍ਰਿਤ ਵੇਲੇ ਨਾ ਉੱਠੀ ਜਾਂ ਨਾ ਉੱਠਿਆ ਤਾਂ ਮੈਂ ਅੱਜ ਇਹ ਕੰਮ ਨਹੀਂ ਕਰੂੰਗੀ ਜਾਂ ਕਰੂੰਗਾ। ਐਵੇਂ ਕਰਨ ਨਾਲ ਫਿਰ ਤੁਹਾਡਾ ਆਪਣੇ ਆਪ ਰੂਟੀਨ ਬਣ ਜਾਵੇਗਾ ਅਤੇ ਤੁਸੀਂ ਬਿਨਾਂ ਕਿਸੇ ਅਲਾਰਮ ਦੇ ਗੁਰੂ ਸਾਹਿਬ ਆਪ ਤੁਹਾਨੂੰ ਉਠਾਉਣ ਲੱਗ ਜਾਣਗੇ। ਇਹ ਨੁਕਤਾ ਅਜ਼ਮਾ ਕੇ ਵੇਖਿਓ ਤਾਂ ਜੋ ਤੁਹਾਨੂੰ ਤੁਹਾਨੂੰ ਸੌਣਾ ਤਾਂ ਹੈ, ਇੱਕ ਵਾਰੀ ਗੁਰੂ ਦੀ ਬੰਦਗੀ ਕਰਕੇ ਫਿਰ ਪਿਛਲੇ ਇੱਕ ਜਾਂ ਡੇਢ ਘੰਟੇ ਤੁਸੀਂ ਸੌਂ ਸਕਦੇ ਹੋ। ਮਤਲਬ ਕਿ ਪਾਠ, ਜਿੱਦਾਂ ਕਿ ਤੁਸੀਂ ਦੋ ਵਜੇ ਉੱਠੇ, ਦੋ ਵਜੇ ਉੱਠ ਕੇ ਤੁਸੀਂ ਪੰਜ ਬਾਣੀਆਂ ਦਾ ਪਾਠ ਕੀਤਾ, ਹੱਦ ਪੰਜ ਵਜੇ ਤੱਕ ਆਪਣਾ ਪਾਠ ਦੀ ਸਮਾਪਤੀ ਹੋ ਜਾਂਦੀ ਹੈ।